ਭਾਰਤ ਭੂਸ਼ਣ ਆਸ਼ੂ ਹੋਣਾ ਦਾ ਤੁਸੀਂ ਦੇਖ ਸਕਦੇ ਹੋ ਮਨਪ੍ਰੀਤ, ਪਹਿਲੇ 10 ਸਾਲਾਂ ਦੌਰਾਨ ਉਹਨਾਂ ਵੋਟ ਬੈਂਕ ਕਿਵੇਂ ਦਾ ਰਿਹਾ। ਹਾਲਾਂਕਿ ਬਹੁਤ ਸਾਰੇ ਲੋਕ ਵੱਖੋ ਵੱਖਰੀਆਂ ਗੱਲਾਂ ਕਰਦੇ ਆ, ਇਹਨਾਂ ਦੇ ਸੁਭਾਅ ਬਾਰੇ ਗੱਲਾਂ ਕਰਦੇ ਆ, ਇਹਨਾਂ ਦੇ ਕੰਟਰੋਵਰਸੀਆਂ ਦੇ ਬਾਰੇ ਗੱਲਾਂ ਕਰਦੇ ਆ, ਪਰ ਭਾਰਤ ਭੂਸ਼ਣ ਆਸ਼ੂ ਹੋਣਾ ਦਾ ਉੱਥੇ ਵੀ ਇੱਕ ਬੜਾ ਤਰਕ ਹੈ। ਉਹ ਕਹਿੰਦੇ ਨੇ ਕਿ ਜੇ ਤੁਸੀਂ ਸਰਕਾਰ ਦੇ ਵਿੱਚ ਹੋ ਕੇ ਕਹਿੰਦੇ ਜੇ ਤੁਸੀਂ ਬੇਨਤੀ ਨਾਲ ਹੀ ਕੰਮ ਕਰਾਉਣੇ ਨੇ, ਫਿਰ ਸਰਕਾਰ 'ਚ ਹੋਣ ਦਾ ਕੀ ਫਾਇਦਾ? ਕਹਿੰਦੇ ਹੁਕਮ ਨਾਲ ਕੰਮ ਹੋਣੇ ਚਾਹੀਦੇ ਆ। ਤਾਂ ਉਹੀ ਗੱਲ ਹੈ, ਤੁਸੀਂ ਦੇਖੋ 2012 ਦੇ ਵਿੱਚ ਕਰੀਅਰ ਦੀ ਸ਼ੁਰੂਆਤ ਕਰਦੇ ਨੇ, ਜਦੋਂ ਜਿਹੜਾ ਇਹਨਾਂ ਨੂੰ ਵੋਟਾਂ ਪੈਂਦੀਆਂ, ਤੁਸੀਂ ਦੇਖੋ ਇਲੈਕਸ਼ਨ ਲੜਦੇ ਨੇ ਤਾਂ 6,61,000 ਵੋਟਾਂ ਜਿਹੜੀਆਂ ਇਹਨਾਂ ਨੂੰ ਪੈਂਦੀਆਂ ਨੇ। ਔਰ 2017 ਦੇ ਵਿੱਚ ਤੁਸੀਂ ਦੇਖੋ, ਇਸ ਤੋਂ ਪਹਿਲਾਂ ਐਮਸੀ ਸੀਗੇ, ਫਿਰ ਇਹਨਾਂ ਨੂੰ ਟਿਕਟ ਮਿਲਦੀ ਹੈ, ਤਾਂ 2017 ਦੇ ਵਿੱਚ ਜਿਹੜੇ 6,56,000 ਵੋਟਾਂ 2017 ਚ ਪੈਂਦੀਆਂ ਨੇ, 36% ਵੋਟ ਪਰਸੈਂਟ ਹੋ ਜਾਂਦੀ ਹੈ 40% ਤੋਂ। ਔਰ ਦੂਜੇ ਪਾਸੇ 2022 ਦੇ ਵਿੱਚ 4 ਲੱਖ, ਕਿਉਂਕਿ 2022 ਜਿਹੜੀ ਇਲੈਕਸ਼ਨ ਸੀ ਉਹ ਇੱਕ ਬੜੀ ਬਾਕੀ ਇਲੈਕਸ਼ਨ ਨਾਲੋਂ ਅਲੱਗ ਇਲੈਕਸ਼ਨ ਸੀ, ਕਿਉਂਕਿ ਲੋਕਾਂ ਹੂੰ
ਮਨਦੀਪ, ਜੇਕਰ ਅਸੀਂ ਦੇਖੀਏ ਤਾਂ 2012 ਤੇ 2017 ਦੇ ਵਿੱਚ ਜਿੰਨੀਆਂ ਭਾਰਤ ਭੂਸ਼ਣ ਆਸ਼ੂ ਨੂੰ ਵੋਟਾਂ ਪਈਆਂ ਨੇ, ਤੁਸੀਂ ਵੋਟ ਪਰਸੈਂਟੇਜ ਦੇਖੋ ਕਿ 40,000 ਦੇ ਜਿੱਥੇ 40% ਸੀ, ਉਸ ਤੋਂ ਬਾਅਦ 36 ਤੱਕ ਆਉਣਾ, ਇਹਨੂੰ ਤੁਸੀਂ ਕਿੰਜ ਮੰਨਦੇ ਹੋ ਕਿ ਲਗਾਤਾਰ ਲੋਕਾਂ ਦੇ ਵਿੱਚ ਜਾਂਦੇ ਰਹੇ, ਉੱਥੋਂ ਰੁਝਾਨ ਘਟਿਆ, ਫਿਰ ਘਟਿਆ, 2022 ਦੇ ਵਿੱਚ ਬਿਲਕੁਲ ਥੱਲੇ ਆ?
ਹੂੰ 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 ਦੇਖੋ, ਇਹ ਤਾਂ ਹੈ ਹੀ ਹੈ, ਭਾਰਤ ਭੂਸ਼ਣ ਆਸ਼ੂ ਹੋਣਾ ਦਾ ਚੰਗਾ ਖਾਸਾ ਹੋਲਡ ਉੱਥੇ ਹੈਗਾਗਾ, ਆਪਣੇ ਏਰੀਏ ਦੇ ਵਿੱਚ ਕਹਿ ਲਓ, ਆਪਣੇ ਲੋਕਾਂ ਦੇ ਨਾਲ ਵਿਚਰਦੇ ਨੇ, ਉੱਥੇ ਰਹੇ ਨੇ, ਕਿਉਂਕਿ ਜਦੋਂ ਬੰਦਾ ਐਮਸੀ ਤੋਂ ਸ਼ੁਰੂ ਕਰਦਾ ਬਹੁਤ ਵੱਡੀ ਗੱਲ ਹੁੰਦੀ।